ਆਪਣੇ ਆਪਣੇ ਅੰਦਰ ਉਹਨਾਂ ਸਾਰਿਆਂ ਬਚਨਾਂ ਨੂੰ ਵਸਾਈਏ, ਨਹੀਂ ਤੇ ਘੱਟੋ ਘੱਟ ਇੱਕ ਚੀਜ਼ ਨੂੰ ਤੇ ਜ਼ਰੂਰ ਹੀ ਵਸਾ ਲਈਏ ਕਿ ਅੱਜ ਤੋਂ ਬਾਅਦ ਕਿਸੇ ਵੀ ਸਿੱਖ ਨੇ, ਜਿਹੜੇ ਬਾਬਾ ਰਾਮ ਸਿੰਘ ਮੰਨਦੇ ਨੇ ਉਹ ਸਿੱਖ, ਉਹ ਬਾਬਾ ਰਾਮ ਸਿੰਘ ਕਹਿ ਲੈਣ, ਜਿਹੜੇ ਨਾਮਧਾਰੀਏ ਨੇ ਉਹਨਾਂ ਵਾਸਤੇ ਸਤਿਗੁਰੂ ਰਾਮ ਸਿੰਘ ਹੈ। ਅੱਜ ਤੋਂ ਅਸੀਂ ਇਹ ਪ੍ਰਣ ਕਰੀਏ, ਅੱਜ ਤੋਂ ਬਾਅਦ ਕੋਈ ਵੀ ਆਪਣੀ ਲੜਕੀ ਨੂੰ ਗਰਭ ਵਿੱਚ ਜਾਂ ਜੰਮਣ ਤੋਂ ਬਾਅਦ ਕੁੜੀ ਸਮਝ ਕੇ ਕੋਈ ਖਤਮ ਨਹੀਂ ਕਰੇਗਾ। ਤੇ ਜਿਹੜੇ ਕੁੜੀਆਂ ਨੂੰ, ਨੂੰਹਾਂ ਨੂੰ ਤੰਗ ਕਰਨਗੇ, ਉਹ ਸਤਿਗੁਰੂ ਨਾਨਕ ਦੇਵ ਦੇ ਦਰਬਾਰ ਵਿੱਚ ਬਖਸ਼ੇ ਨਹੀਂ ਜਾ ਸਕਦੇ। ਕਰੜੀ ਤੋਂ ਕਰੜੀ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ ਸਜ਼ਾ ਮਿਲੇਗੀ। ਸਤਿਗੁਰੂ ਨਾਨਕ ਦੇਵ ਦਾ ਹੀ ਬਚਨ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਤੇ ਜਿਹਦੇ ਮੰਦਾ ਆਖਣ ਦਾ ਹੁਕਮ ਨਹੀਂ, ਜਿਹੜੇ ਕੁੜੀਆਂ ਨੂੰ ਤੰਗ ਕਰਦੇ ਨੇ, ਮਾਰ ਦਿੰਦੇ ਨੇ, ਉਹ ਕਿਵੇਂ ਬਖਸ਼ੇ ਜਾਣਗੇ? ਸੁਣ ਹਰਿ ਕਥਾ ਉਤਾਰੀ ਮੈਲ, ਮਹਾ ਪੁਨੀਤ ਭਏ ਸੁਖ ਸੈਲ। ਪੁਨੀਤ ਦਾ ਮਤਲਬ ਹੁੰਦਾ ਪਵਿੱਤਰ। ਹੁਣ ਇਹ ਗੁਰਬਾਣੀ ਦੀ ਤੁਕ ਗੌੜੀ ਮਹੱਲਾ ਪੰਜਵਾਂ ਵਿੱਚ ਲਿਖੀ ਹੋਈ ਹੈ, ਜਿੱਥੇ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਸੁਣ ਹਰਿ ਕਥਾ ਉਤਾਰੀ ਮੈਲ, ਮਹਾ ਪੁਨੀਤ ਭਏ ਸੁਖ ਸੈਲ। ਕਿਵੇਂ ਸੁਖੀ ਹੋ ਗਏ ਨਾ, ਪਵਿੱਤਰ ਹੋ ਗਏ ਤੇ ਸੁਖੀ ਹੋ ਗਏ। ਸੁਖੀ ਕਿਵੇਂ ਹੁੰਨੇ ਆ? ਜਦੋਂ ਆਪਾਂ ਮਾੜੀਆਂ ਆਦਤਾਂ ਛੱਡ ਦਿੰਨੇ ਆ, ਆਪੇ ਹੀ ਸੁਖੀ ਹੋ ਜਾਂਦੇ ਆ। ਸੱਚੇ ਪਾਤਸ਼ਾਹ ਮਾੜੀਆਂ ਆਦਤਾਂ ਛੁਟਾਉਂਦੇ ਛੁਡਾਉਂਦੇ ਨੇ ਤੇ ਚੰਗੀਆਂ ਪਾਉਂਦੇ ਨੇ। ਆਪਾਂ ਵੀ ਅੱਜ ਇੱਥੇ ਇਕੱਠੇ ਹੋਏ ਆ ਤੇ ਆਪਣੇ ਸੱਚੇ ਪਾਤਸ਼ਾਹ ਦੇ ਬਚਨ ਸੁਣ ਕੇ, ਕਥਾ ਸੁਣ ਕੇ, ਕੀਰਤਨ ਸੁਣ ਕੇ ਕੁਝ ਇਹੋ ਜਿਹੇ ਗੁਣ ਧਾਰਨ ਕਰਕੇ ਜਾਈਏ, ਕੁਝ ਪ੍ਰਣ ਕਰੀਏ ਜਿਹਦੇ ਨਾਲ ਸਾਡਾ ਜੀਵਨ ਸੁਖੀ ਚੱਲੇ ਤੇ ਸਮਾਜ ਦਾ ਵੀ ਜੀਵਨ ਸੁਖੀ ਚੱਲੇ। ਤੇ ਜਿਵੇਂ ਜਥੇਦਾਰ ਜੀ ਨੇ ਪੜ੍ਹਿਆ, ਆਪਾਂ ਜਾਤ ਪਾਤ ਤੋਂ ਉੱਪਰ।